ਮੁਖਸਾ ਸਾਹਿਬ ਵਿਖੇ ਛੋਟੇ ਬੱਚਿਆਂ ਤੇ ਵੱਡੀ ਉਮਰ ਦੇ ਨੌਜਵਾਨਾਂ ਅਤੇ ਵਿਅਕਤੀਆਂ ਦੇ ਲਈ ਖੁੱਲੀ ਸ਼ੂਟਿੰਗ ਰੇਂਜ ਕਲੱਬ 1 ਉਦਘਾਟਨੀ ਸਮਾਰੋਹ ਮੌਕੇ AIG ਇੰਟੈਲੀਜੈਂਸੀ ਬਠਿੰਡਾ ਰੇਂਜ ਮੈਡਮ ਅਬਨੀਤ ਕੋਰ ਸੀਸੀ ਮਸ਼ੀਨਰੋਡ ਇਸ ਸ਼ੂਟਿੰਗ ਰੇਂਜ ਕਲੱਬ ਦਾ ਉਦਘਾਟਨ ਕੀਤਾ ਇਸ ਸਮੇਂ ਉਹਨਾਂ ਨੇ ਕਿਹਾ ਹੈ ਕਿ ਸਭ ਤੋਂ ਪਹਿਲਾਂ ਮੈਂ ਸ਼ੁਕਰੀਆਤਾ ਕਰਦੀ ਹਾਂ ਕਿ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ ਉਹਨਾਂ ਨੇ ਸੱਦਾ ਦਿੱਤਾ ਤੇ ਮੈਂ ਬਹੁਤ ਵਧਾਈ ਦਿਨੀ ਆ ਨਰੰਗ ਸ਼ੂਟਿੰਗ ਕਲੱਬ ਦੀ ਸਾਰੀ ਟੀਮ ਨੂੰ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ। ਉਤਰਦਕੀ ਤੇ ਪਹੁੰਚੇ ਅੱਜ ਨਾਰੰਗ ਸ਼ੂਟ ਕਰੇ ਦਾ ਰਿਕਟ ਲੈ ਕੀ ਕਰਨਾ ਚਾਹੀਦਾ? ਮੈਂ ਸਭ ਤੋਂ ਪਹਿਲਾਂ ਜੀ ਪਹਿਲਾਂ ਤਾਂ ਸ਼ੁਕਰੀਆ ਕਰਦੀ ਹਾਂ ਕਿ ਮੈਨੂੰ ਇੱਥੇ ਆਉਣ ਦਾ ਅੱਜ ਮੌਕਾ ਮਿਲਿਆ ਉਹਨਾਂ ਨੇ ਸਦਾ ਦਿੱਤਾ ਇੱਥੇ। ਔਰ ਮੈਂ ਬਹੁਤ ਵਧਾਈ ਦਿਨੀ ਆ ਨਾਰੰਗ ਸ਼ੂਟਿੰਗ ਕਲੱਬ ਦੀ ਸਾਰੀ ਟੀਮ ਨੂੰ ਸੁਪਰੋਤੋ ਜੀ ਨੂੰ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਹੈਗਾ ਇਹਨਾਂ ਦੀ ਫੈਮਿਲੀ ਨੂੰ ਅ ਇਸ ਏਰੀਆ ਵਿੱਚ ਜਿਸ ਤਰ੍ਹਾਂ ਸਾਡੇ ਕੋਲ ਸ਼ੂਟਿੰਗ ਰੇਂਜਸ ਦੀ ਕਮੀ ਵੀ ਰਹਿੰਦੀ ਹੈ ਸੋ ਇਹ ਇੱਕ ਬਹੁਤ ਵਧੀਆ ਸ਼ੂਟਿੰਗ ਰੇਂਜ ਇਹਨਾਂ ਨੇ ਸਟਾਰਟ ਕੀਤੀ ਹੈ ਔਰ ਬਹੁਤ ਖੁਸ਼ੀ ਹੋਈ ਦਿਲੋਂ ਖੁਸ਼ੀ ਹੁੰਦੀ ਹੈ ਕਿਉਂਕਿ ਮੈਂ ਖੁਦ ਇੱਕ ਸ਼ੂਟਰ ਰਹੀ ਹਾਂ ਔਰ ਬੱਚਿਆਂ ਦੇ ਲਈ ਇਸ ਏਰੀਆ ਦੇ ਬੱਚਿਆਂ ਲਈ ਇਲਾਕੇ ਦੇ ਬੱਚਿਆਂ ਲਈ ਇੱਕ ਬਹੁਤ ਵੱਡੀ ਸਹੂਲਤ ਹੈ ਔਰ ਮੈਂ ਉਮੀਦ ਕਰਦੀ ਹਾਂ ਕਿ ਇੱਥੋਂ ਵੀ ਬਹੁਤ ਵੱਡੇ ਚੈਂਪੀਅਨਸ 올ਿਪੀਅਨਸ ਬਣ ਕੇ ਨਿਕਲਣ ਹਾਂਜੀ ਦੇਖੋ ਖੇਡਾਂ ਆਈ ਥਿੰਕ ਇੱਕ ਉਹ ਸਫਰ ਹੈਗਾ ਜਾਂ ਉਹ ਕਰੀਅਰ ਹੈ profession ਹੈ ਜਿੱਥੇ ਤੁਸੀਂ ਤੁਹਾਨੂੰ ਬਹੁਤ ਮੌਕਾ ਮਿਲ ਸਕਦਾ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਨ ਦਾ ਔਰ ਆਪਣਾ ਫਿਊਚਰ ਲਈ ਵੀ ਬਹੁਤ ਅੱਛਾ ਇੱਕ ਕਰੀਅਰ ਹੈਗਾ ਸੋ ਮੈਂ ਬੱਚਿਆਂ ਨੂੰ ਇਹ ਕਹੂੰਗੀ ਕਿ ਅ ਅਗਰ ਇੱਕ ਹੀ ਰਸਤਾ ਹੈਗਾ ਕੁਝ ਵੀ ਆਪਣੀ ਮੰਜ਼ਿਲ ਪਹੁੰਚਦਾ ਕਾਮਯਾਬੀ ਪਹੁੰਚਦਾ ਉਹ ਹਾਰਡ ਵਰਕ ਹੈਗਾ ਔਰ ਹਾਰਡ ਵਰਕ ਵੀ ਤੁਹਾਡਾ ਇੱਕ ਡੈਡੀਕੇਸ਼ਨ ਔਰ ਪੋਜ਼ਿਟਿਵ ਅਪਰੋਚ ਨਾਲ ਹੋਣਾ ਚਾਹੀਦਾ ਸੋ ਚਾਹੇ ਦੁਨੀਆ ਜਿੰਨੀ ਮਰਜ਼ੀ ਫਾਸਟ ਹੋ ਗਈ ਹੈ ਪਰ ਹਾਰਡਵਰਕ ਦਾ ਕੋਈ ਸਬਸਟੀਟਿਊਟ ਨਹੀਂ ਹੈਗਾ ਸੋ ਇਹਦੇ ਵਿੱਚ ਵੀ ਆਪਾਂ ਨੂੰ ਰਿਜ਼ਲਟਸ ਇਹ ਨਹੀਂ ਹੈ ਕਿ ਇੱਕ ਦਿਨ ਵਿੱਚ ਰਿਜ਼ਲਟਸ ਮਿਲ ਜਾਂਦੇ ਆ ਬਹੁਤ ਲੰਬਾ ਸਫਰ ਤੈਅ ਕਰਨਾ ਪੈਂਦਾ ਹੈ ਇੱਕ სპੋਰਟਸ ਪਰਸਨ ਨੂੰ ਸੋ ਬੱਚਿਆਂ ਨੂੰ ਮੈਂ ਉਹੀ ਕਹੂੰਗੀ ਕਿ ਪੇਸ਼ੈਂਸ ਨਾਲ ਹਾਰਡਵਰਕ ਨਾਲ ਡੈਡੀਕੇਸ਼ਨ ਨਾਲ ਪ੍ਰੇਜ਼ੀਵਰੈਂਸ ਨਾਲ ਆਪਣੀ ਮੰਜ਼ਿਲ ਵੱਲ ਅੱਗੇ ਵਧਣ ਔਰ ਕਾਮਯਾਬੀਆਂ ਪ੍ਰਾਪਤ ਕਰਨੀ ਅਸੀਂ ਅਕਸਰ ਦੇਖਦੇ ਰਹਿੰਦੇ ਹਾਂ ਕਿ ਤੁਸੀਂ ਇੱਕ ਅਮਾਨਤ ਰਸਤੇ ਤੋਂ ਬਹੁਤ ਜਾ ਰਹੇ ਹੋ ਬੱਚਾ ਉਹਦੇ ਤੋਂ ਸੀ ਘੱਟ ਹੈ ਤਾਂ ਇੱਕ ਲੜਕੀ ਹੁੰਦੇ ਉਹਦੋਂ ਲੱਗਦਾ ਨਹੀਂ ਸੀ ਕਿ ਤੋਂ ਲੋਕ ਜਾਨਦੇ ਨੇ ਆਪਣੀ ਬੇਟੀਾਂ ਨੂੰ ਤੁਸੀਂ ਕਿਵੇਂ ਕਿਸ ਪਾਸਪੋਲੇ ਤੇ ਵਸੇ? ਇਸ ਪਾਸੇ ਵੀ ਤਾਂ শুটিং ਰਹਿ ਜਾਂਦੀ ਹੈ। শুটিং ਨਹੀਂ ਲੈ ਕੇ ਹਾਂਜੀ। ਲੋਕਾਂ ਦੇ ਵਿੱਚ ਥੋੜਾ ਜਿਹਾ ਹੁੰਦਾ ਦੀਆਂ ਵੀ ਬੱਚੀਆਂ ਹੈਗੀਆਂ ਇਹਨਾਂ ਨੂੰ ਕੋਈ ਪਰ ਨੇ ਉਹ ਪੜਾਈ ਦੇ ਨਾਲ-ਨਾਲ ਜੀ ਟੌਪਰੀ ਲਾਈਨ ਹੋਣੀ ਨਹੀਂ ਜਿਹਨੇ ਦੇਖੋ ਹਾਂਜੀ ਮੈਂ ਕਹੂੰਗੀ ਵੀ ਮੇਰੇ ਹਨ ਫਾਦਰ ਮੇਰੇ ਨਾਲ ਖੜੇ ਹੈ। ਸੋ ਇਹਨਾਂ ਦਾ ਸਪੋਰਟ ਸੀਗਾ ਕਿ ਜਦੋਂ ਮੈਂ ਇਹ ਰਸਤਾ ਚੁਣਿਆ ਮੈਂ ਕਾਲਜ ਵਿੱਚ ਚੁਣਿਆ ਸੀਗਾ ਬਾਦਲ ਕਾਲਜ ਦੀ ਸਟਾਰਟ ਕੀਤਾ ਸੀ ਮੈਂ ਆਪਣਾ ਸਫਰ ਔਰ ਉੱਥੇ ਜਦੋਂ ਇਹ ਰੇਂਜ ਬਣੀ ਤੇ ਮੈਨੂੰ ਮੇਰੇ ਪੇਰੈਂਟਸ ਹੀ ਸੀ ਜੋ ਉਹਨਾਂ ਨੇ ਮੈਨੂੰ ਮੋਟੀਵੇਟ ਕੀਤਾ ਕਿ ਤੈਨੂੰ ਇਹ ਸਪੋਰਟਸ ਜੁਆਇਨ ਕਰਨੀ ਚਾਹੀਦੀ ਹੈ ਮੇਰੇ ਮਦਰ ਨੇ ਕਿਹਾ ਕਿ ਤੂੰ ਜ਼ਰੂਰ ਇਹਦੇ ਸਿਲੈਕਸ਼ਨ ਵਿੱਚ ਅੱਗੇ ਜਾ ਔਰ ਪੇਰੈਂਟ ਫਾਦਰ ਨੇ ਸਪੋਰਟ ਕੀਤਾ ਹਰ ਉਹ ਚੀਜ਼ ਮੁਹੱਈਆ ਕਰਵਾਈ ਜੋ ਇੱਕ ਖਿਡਾਰੀ ਨੂੰ ਚਾਹੀਦੀ ਹੁੰਦੀ ਹੈ ਸੋ ਆਈ ਥਿੰਕ ਤੁਸੀਂ ਇੱਕ ਐਗਜ਼ਾਮਪਲ ਸੈੱਟ ਕਰਨਾ ਹੁੰਦਾ ਮੇਰੇ ਪੇਰੈਂਟਸ ਨੇ ਉਹ ਕੀਤਾ ਸੋ ਜੋ ਆਪਾਂ ਬੱਚੇ ਨੂੰ ਮੌਕਾ ਦਿੰਨੇ ਆ ਤਾਂ ਬੱਚੇ ਜ਼ਰੂਰ ਕੁਝ ਕਰ ਕਰਕੇ ਦਿਖਾਉਂਦੇ ਮੇਰਾ ਨਾਮ ਸੁਭਰਤੂ ਨਾਰੰਗਾ ਤੇ ਆਪਣੀ ਰੇਂਜ ਦਾ ਨਾਮ ਨਾਰਿੰਗ ਸ਼ੂਟਿੰਗ ਕਲੱਬ ਹੈ ਇਹ ਰੇਂਜ ਪਿਛਲੇ 4 ਸਾਲਾਂ ਤੋਂ ਚੱਲ ਰਹੀ ਹੈ ਤੇ ਘਟੋ ਘਟਨੀ ਦਾ 8 ਤੋਂ 9 ਨੈਸ਼ਨਲ ਮੈਡਲਸ ਤੇ ਘਟੋ ਘਟ 15 20 ਸਟੇਟ ਮੈਡਲਸ ਐਂਡ ਪਿਛਲੇ 3 ਸਾਲਾਂ ਤੋਂ ਲਗਾਤਾਰ ਮੁਕਸਰ ਫਾਜ਼ਲ ਕਾ ਫਰੂਜ਼ਪੁਰ ਤੇ ਫਰੀਦਕੋਟ ਜ਼ਿਲ੍ਹੇ ਤੇ ਜਿੰਨੇ 골ਡ সিলভার ব্রੋਂਜ਼ ਮੈਡਲ ਹੈ ਸਾਰੇ ਆਪਣੀ ਰੇਂਜ ਵੱਲੋਂ ਜਾ ਰਹੇ ਆ ਆਪਾਂ ਸਿਰਫ ਮੁਕਸਰ ਜ਼ਿਲ੍ਹੇ ਲਈ ਨਹੀਂ ਕੇਟਰ ਕਰ ਰਹੇ ਆਪਾਂ ਤਿੰਨੋਂ ਜ਼ਿਲ੍ਹੇ ਜਿਹੜੇ ਨਾਲ ਲੱਗਦੇ ਆ ਸਾਰੇ ਕੇਟਰ ਕਰ ਰਹੇ ਤੇ ਇਹਦੇ ਵਿੱਚ ਯੋਗਦਾਨ ਕੁੜੀਆਂ ਮੁੰਡਿਆਂ ਦਾ ਦੋਵਾਂ ਦਾ ਬਰਾਬਰ ਹੈ ਐਨੀ ਵੀ ਕਲੀਆਂ ਆਪ ਕੱਲੇ ਮੁੰਡੇ ਅੱਗੇ ਜਾ ਰਹੇ ਸਗੋਂ ਆਪਣੀ ਰੇਂਜ 'ਚ ਸਭ ਤੋਂ ਜ਼ਿਆਦਾ ਮੈਡਲ ਕੁੜੀਆਂ ਦੇ ਹਾਂ ਜੀ ਕਿੰਨੇ ਸਟੂਡੈਂਟਾਂ ਤੁਹਾਡੀ ਕਲੱਬ ਦੇ ਵਿੱਚ ਇਸ ਰੇਂਜ ਦੇ ਵਿੱਚ ਕਿੰਨੇ ਟਾਈਮ ਲੱਗਦੀ ਹੁੰਦੀ ਆ ਆਪਣੀ ਰੇਂਜ 'ਚ ਇਸ ਟਾਈਮ ਆਲਮੋਸਟ ਜੀ 40-42 ਬੱਚੇ ਹੈਗੇ ਨੇ 40-42 ਸ਼ੂਟਰਸ ਨੇ ਜਿਹੜੇ ਅੱਡ-ਅੱਡ ਚੱਲਿਆਂ ਤੋਂ ਆਉਂਦੇ ਨੇ ਅੱਡ-ਅੱਡ ਪਿੰਡਾਂ 'ਚੋਂ ਆਉਂਦੇ ਨੇ ਤੇ ਅੱਡ-ਅੱਡ ਸ਼ਹਿਰਾਂ 'ਚੋਂ ਆਉਂਦੇ ਨੇ ਤੇ ਆਪਣਾ स्लॉट्स ਦੇ ਸਾਈਂ ਸਾਹਿਬ ਨਾਲ ਟਾਈਮ ਹੈਗਾ ਹਰ ਬੈਚ ਦੇ ਵਿੱਚ ਹਰ ਬੱਚੇ ਦਾ ਟਾਈਮ ਪੀਰੀਅਡ ਦਿੱਤਾ ਜਾਂਦਾ ਹੈ ਤੇ ਉਹਨਾਂ ਦੇ ਸ케줄 ਦੇ ਹਿਸਾਬ ਨਾਲ ਵੀ ਆਪਣੇ ਕੋਈ ਟਾਈਮ ਬਾਉਂਡ ਨਹੀਂ ਹੈਗੀ ਵੀ ਬੱਚੇ ਨੇ ਆਉਣਾ ਹੈ ਤਾਂ 8 ਘੰਟੇ ਸ਼ੂਟਿੰਗ ਕਰਨੀ ਹੈ ਅਗਰ ਬੱਚੇ ਨੂੰ 100 150 ਸ਼ਾਟ ਚਲਾਉਣ ਦਾ ਸ케줄 ਮਿਲੇ ਹੈ ਜਾਂ ਬੱਚੇ ਨੂੰ ਕਿਸੇ ਚੀਜ਼ 'ਚ ਦਿੱਕਤ ਆ ਰਹੀ ਹੈ ਤਾਂ ਆਪਾਂ ਉਹਨੂੰ ਕੋਈ ਟਾਈਮ ਬਾਉਂਡ ਨਹੀਂ ਕਰਦੇ ਉਹ ਚਾਹੇ 3 ਘੰਟੇ ਪ੍ਰੈਕਟਿਸ ਕਰੇ ਚਾਹੇ 15 ਮਿੰਟ ਕਰੇ ਚਾਹੇ 5 ਘੰਟੇ ਪ੍ਰੈਕਟਿਸ ਕਰੇ